ਲੰਘੇ ਕੱਲ੍ਹ ਸਾਡੇ ਪ੍ਰੀਮੀਅਰ ਨੇ ਇੱਕ ਪਲਾਨ ਦਿੱਤਾ, ਇੱਕ ਯੋਜਨਾ ਬਣਾਈ ਹੈ, ਜਿਹਦੇ ਨਾਲ ਉਹ ਸਮਝਦੇ ਆ ਕਿ ਅਸੀਂ ਕੋਈ ਨਵੀਂ ਪਾਈਪਲਾਈਨ ਜਿਹੜੀ ਆ ਉਹ ਵਿਛਾ ਸਕਾਂਗੇ। Alberta ਦੇ ਜਿਹੜੇ ਸਾਡੇ ਇਲਾਕੇ ਨੇ ਜਿੱਥੇ ਓਇਲ ਪ੍ਰੋਡਿਊਸ ਹੁੰਦਾ, ਉੱਥੇ ਤੋਂ ਲੈ ਕੇ ਅਸੀਂ B C ਦੇ ਤੱਟ ਹੈਗੇ ਆ, ਸਮੁੰਦਰੀ ਤੱਟ, ਉੱਥੋਂ ਤੱਕ ਅਸੀਂ ਇਹਨੂੰ ਪਹੁੰਚਾਵਾਂਗੇ ਤਾਂ ਕਿ ਅੱਗੋਂ ਇਹ ਸਮੁੰਦਰੀ ਰਸਤੇ ਜਿਹੜਾ ਕੱਚਾ ਤੇਲ ਆ ਉਹ ਤੇ ਗੈਸ ਆ ਵੱਖ-ਵੱਖ ਦੇਸ਼ਾਂ ਤੱਕ ਪਹੁੰਚਾਈ ਜਾ ਸਕੇ। ਇਹ ਇਸ ਬਾਬਤ ਕਾਫੀ ਸਮੇਂ ਤੋਂ ਸਾਡੇ ਪ੍ਰੀਮੀਅਰ ਡੈਨੀਅਲ ਸਮਿਥ ਹੋਣਾਂ ਦੀ ਇੱਛਾ ਸੀ ਕਿ ਜਿਹੜੀ ਪਹਿਲਾਂ ਵਾਲੀ ਪਾਈਪਲਾਈਨ ਆਲਰੇਡੀ ਕਿਟੀਮੈਟ ਨੂੰ ਜਾਂਦੀ ਹੈ Alberta ਦੇ ਵਿੱਚੋਂ, ਉਹਦੀ ਕਪੈਸਿਟੀ ਕਹਿੰਦੇ ਹੁਣ ਕਾਫੀ ਜ਼ਿਆਦਾ ਫੁੱਲ ਹੋਈ ਪਈ ਆ, ਉਹ ਕਪੈਸਿਟੀ ਤੱਕ ਪਹੁੰਚਣ ਵਾਲੀ ਹੈ ਜਾਂ ਪਹੁੰਚ ਚੁੱਕੀ ਹੈ ਉਹਨਾਂ ਦੇ ਕਹਿਣ ਮੁਤਾਬਕ। ਪਰ ਹਾਲਾਂਕਿ ਕੁਝ ਹੋਰ ਜਿਹੜੇ ਇਕਨੋਮਿਸਟ ਆ ਜਾਂ ਜਿਹੜੇ ਜਾਣਕਾਰ ਉਹ ਦੱਸਦੇ ਆ ਕਿ ਅਜੇ ਉਹ ਕਪੈਸਿਟੀ ਉਹਦੀ ਪੂਰੀ ਨਹੀਂ ਹੋਈ, ਪਰ ਫਿਰ ਵੀ ਉਹ ਕਹਿੰਦੇ ਆ ਕਿ ਜਦ ਤੱਕ ਇਹਦੀ ਕਪੈਸਿਟੀ ਪੂਰੀ ਹੋਣੀ ਉਦੋਂ ਤੱਕ ਸਾਨੂੰ ਨਵੀਂ ਪਾਈਪਲਾਈਨ ਦੀ ਜ਼ਰੂਰਤ ਆ। ਔਰ ਇਹਦੇ ਵਾਸਤੇ ਉਹਨਾਂ ਦਾ ਕਾਫੀ ਜ਼ੋਰ ਲੱਗਾ ਹੋਇਆ। ਜਿਹੜਾ ਪਿਛਲੇ ਕੁਝ ਸਮੇਂ ਤੋਂ ਨੈਸ਼ਨਲ ਇੰਟਰਸਟ ਵਾਸਤੇ ਜਿਹੜੇ ਵੱਡੇ ਪ੍ਰੋਜੈਕਟ ਦੀ ਅਪਰੂਵਲ ਜਿਹੜੀ ਤੇਜ਼ ਕਰਨ ਵਾਸਤੇ ਇੱਕ ਬਿੱਲ ਵੀ ਪੇਸ਼ ਕੀਤਾ ਗਿਆ ਹਾਊਸ ਆਫ ਕਾਮਨਜ਼ ਦੇ ਵਿੱਚ, ਉਹਦੇ ਮੁਤਾਬਕ ਹੁਣ ਉਹ ਚਾਹੁੰਦੇ ਆ ਕਿ ਜਿਹੜਾ ਇਹ ਸਾਡਾ ਪ੍ਰੋਜੈਕਟ ਹੈ ਇਹਨੂੰ ਫੈਡਰਲ ਮੇਜਰ ਪ੍ਰੋਜੈਕਟਸ ਦੇ ਦਫ਼ਤਰ ਨੂੰ ਹੁਣ ਅਸੀਂ ਭੇਜੀਏ, ਜਿੱਥੇ ਤੇ ਗੌਰ ਹੋਵੇ ਤੇ ਇਹ ਪ੍ਰੋਜੈਕਟ ਜਿਹੜਾ ਉਹ ਅਪਰੂਵਲ ਉਹਨੂੰ ਛੇਤੀ ਮਿਲ ਜਾਵੇ।